ਅੰਮ੍ਰਿਤ ਬਚਨਾਂ ਦੇ ਅੰਦਰ ਉਸ ਪਰਮਾਤਮਾ ਨੂੰ ਬੂਝਣ ਦਾ ਮਾਰਗ ਦੱਸਿਆ ਕਿ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਗੁਰਬਾਣੀ ਪੜ੍ਹਦਿਆਂ ਇਹ ਜ਼ਿਕਰ ਸਤਿਗੁਰ ਵਾਰ-ਵਾਰ ਸਾਡੇ ਸਾਹਮਣੇ ਕਰਦੇ ਨੇ, ਗੱਲ ਸਮਝਾਉਣ ਦੇ ਲਈ ਹੈ। ਤਰੀਕੇ ਸਤਿਗੁਰਾਂ ਨੇ ਬਹੁਤ ਸਾਰੇ ਬਾਣੀ ਵਿੱਚ ਬਿਆਨ ਕੀਤੇ ਨੇ। ਉਦਾਹਰਨਾਂ ਵੱਖਰੀਆਂ ਵੱਖਰੀਆਂ ਹੋ ਸਕਦੀਆਂ ਨੇ, ਰਸਤੇ ਵੱਖੋ ਵੱਖਰੇ ਹੋ ਸਕਦੇ ਨੇ, ਪਰ ਜਿੱਥੇ ਪਹੁੰਚਣਾ ਹੈ ਉਹ ਮੰਜ਼ਿਲ ਇੱਕੋ ਹੀ ਹੈ। ਪਹੁੰਚਣਾ ਉਸ ਮਾਲਕ ਦੇ ਘਰ ਤੱਕ ਹੈ, ਉਹਦੀ ਸਮਝ ਪ੍ਰਾਪਤ ਕਰਨੀ ਹੈ। ਤੇ ਉਹਦੇ ਲਈ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਉਹ ਰਸਤਾ ਹੈ ਪ੍ਰਮਾਤਮਾ ਦੇ ਹੁਕਮ ਦਾ। ਹੁਕਮ ਦੇ ਵਿੱਚ ਚੱਲਣਾ, ਉਹਦੀ ਰਜ਼ਾ ਦੇ ਵਿੱਚ ਚੱਲਣਾ, ਉਹਦੇ ਹੁਕਮ ਨੂੰ ਸੱਤ ਕਰਕੇ ਮੰਨਣਾ। ਜੀਵਨ ਦੇ ਅੰਦਰ ਸੁੱਖ ਆਣ, ਜੀਵਨ ਬੜਾ ਸੋਹਣਾ ਬਤੀਤ ਹੁੰਦਾ ਹੋਵੇ ਤੇ ਮਨੁੱਖ ਰੱਬ ਦੀ ਗੱਲ ਸੁਣਨੀ ਵੀ ਪਸੰਦ ਕਰਦਾ ਹੈ, ਰੱਬ ਨੂੰ ਮੰਨਣਾ ਵੀ ਪਸੰਦ ਕਰਦਾ ਹੈ। ਤੇ ਜਦੋਂ ਜੀਵਨ ਦੇ ਅੰਦਰ ਕੁਝ ਔਖਾ ਸਮਾਂ ਆ ਜਾਏ, ਕੋਈ ਭੀੜ ਵਾਲਾ ਸਮਾਂ ਆ ਜਾਏ, ਦੁੱਖ ਵਾਲਾ ਸਮਾਂ ਆ ਜਾਏ, ਫਿਰ ਸਭ ਤੋਂ ਪਹਿਲਾਂ ਉਲਾਮਾ ਜਿਹੜਾ ਹੈ ਨਾ ਉਹ ਬੰਦਾ ਦਿੰਦਾ ਵੀ ਰੱਬ ਨੂੰ ਹੈ, ਪਰਮਾਤਮਾ ਨੂੰ ਹੈ। ਕਮਾਲ ਹੈ ਵੀ ਦੋ ਭਾਵ ਕਿਉਂ ਮਨ ਦੇ ਅੰਦਰ? ਜਿੱਦਣ ਸੰਸਾਰ ਦੇ ਸੁੱਖ ਵਰਤ ਰਹੇ ਸਨ ਜੀਵਨ ਦੇ ਅੰਦਰ, ਉਦਣ ਰੱਬ ਚੰਗਾ ਸੀ, ਉਦਣ ਰੱਬ ਦਾ ਸ਼ੁਕਰਾਨਾ ਸੀ, ਉਦਣ ਰੱਬ ਬੜਾ ਪਿਆਰਾ ਲੱਗਦਾ ਸੀ, ਉਦਣ ਰੱਬ ਦੀ ਗੱਲ ਕਰਨੀ ਪਿਆਰੀ ਲੱਗਦੀ ਸੀ। ਤੇ ਜਿੱਦਣ ਜੀਵਨ ਦੇ ਅੰਦਰ ਦੁੱਖ ਆਇਆ, ਉਦਣ ਰੱਬ ਦੁਸ਼ਮਣ ਬਣ